ਹਾਂਜੀ ਸਟੂਡੈਂਟਸ, ਕਰੰਟ ਅਫੇਅਰਸ ਦੇ ਵਿੱਚ ਇੱਕ ਵਾਰੀ ਫਿਰ ਤੋਂ ਤੁਹਾਡਾ ਸਵਾਗਤ ਆ। ਕਰੰਟ ਅਫੇਅਰਸ ਦੇ ਵਿੱਚ ਅੱਜ ਦਾ ਸਾਡਾ ਟੌਪਿਕ ਆ ਸਕੱਤਰ ਤੇ ਸਲਾਹਕਾਰ। ਅਹੁਦਾ ਤੇ ਨਾਮ ਦੇ ਹਿਸਾਬ ਨਾਲ ਅਸੀਂ ਇਹਨਾਂ ਨੂੰ ਇੱਕ ਟੇਬਲ ਦੇ ਮਾਧਿਅਮ ਨਾਲ ਸਮਝਾਂਗੇ। ਕੈਬਨਿਟ ਸਕੱਤਰ ਦਾ ਅਹੁਦਾ ਹੈ ਜਿਹੜਾ, ਉਹ ਕਿਹਨੂੰ ਮਿਲਿਆ ਹੋਇਆ? ਰਜੀਵ ਗਾਬਾ ਨੂੰ ਮਿਲਿਆ ਹੋਇਆ ਹੈ। ਰਜੀਵ ਗਾਬਾ ਕੈਬਨਿਟ ਸਕੱਤਰ। ਪ੍ਰਧਾਨ ਮੰਤਰੀ ਦੇ ਪ੍ਰਮੁੱਖ ਸਲਾਹਕਾਰ ਕੌਣ ਨੇ? ਤਰੁਣ ਕਪੂਰ। ਤਰੁਣ ਕਪੂਰ। ਪ੍ਰਧਾਨ ਮੰਤਰੀ ਦੇ ਪ੍ਰਮੁੱਖ ਸਲਾਹਕਾਰ ਕੌਣ ਨੇ? ਤਰੁਣ ਕਪੂਰ। ਪ੍ਰਧਾਨ ਮੰਤਰੀ ਦੇ ਪ੍ਰਮੁੱਖ ਸਕੱਤਰ ਕੌਣ ਨੇ? ਪੀ ਕੇ ਮਿਸ਼ਰਾ। ਤਾਂ ਇਹ ਗੱਲਾਂ ਯਾਦ ਰੱਖਣੀਆਂ ਨੇ ਤੁਸੀਂ। ਵਿਦੇਸ਼ ਸਕੱਤਰ ਕੌਣ ਨੇ? ਵਿਨੇ ਮੋਹਨ ਕਵਾਤਰਾ। ਗ੍ਰਹਿ ਸਕੱਤਰ ਕੌਣ ਨੇ? ਅਜੇ ਕੁਮਾਰ ਭੱਲਾ। ਗ੍ਰਹਿ ਸਕੱਤਰ ਨੇ ਅਜੇ ਕੁਮਾਰ ਭੱਲਾ। ਤਾਂ ਇਹ ਸੀਗੇ ਸਕੱਤਰ ਤੇ ਸਲਾਹਕਾਰ ਸਾਡੇ ਦੇਸ਼ ਦੇ। ਵਿੱਤੀ ਸਕੱਤਰ ਟੀ ਵੀ ਸੋਮਨਾਥਨ। ਸੁਰੱਖਿਆ ਬਲਾਂ ਦੇ ਅਧਿਕਾਰੀ। ਸੁਰੱਖਿਆ ਬਲਾਂ ਦੇ ਅਧਿਕਾਰੀਆਂ ਦੇ ਵਿੱਚ ਸਭ ਤੋਂ ਪਹਿਲਾਂ ਅਹੁਦਾ ਆਉਂਦਾ ਏ ਸੁਪਰੀਮ ਕਮਾਂਡਰ। ਕੌਣ ਆ ਸੁਪਰੀਮ ਕਮਾਂਡਰ ਸਾਡੇ ਦੇਸ਼ ਦਾ? ਦ੍ਰੋਪਦੀ ਮੁਰਮੂ। ਰਾਸ਼ਟਰਪਤੀ ਜਿਹੜਾ ਏ ਉਹ ਸੁਪਰੀਮ ਕਮਾਂਡਰ ਹੁੰਦਾ ਏ ਸੁਰੱਖਿਆ ਬਲਾਂ ਦਾ। Chief of defence staff, defence staff the chief ਕਿਹੜਾ ਏ? ਜਨਰਲ ਅਨਿਲ ਚੌਹਾਨ ਸੈਕਿੰਡ। ਹਵਾਈ ਫੌਜ ਦਾ ਮੁਖੀ ਕੌਣ ਆ? ਵੀ ਆਰ ਚੌਧਰੀ ਸਤਾਈਵਾਂ। ਜਲ ਸੈਨਾ ਦਾ ਮੁਖੀ ਕੌਣ ਆ? ਆਰ ਹਰੀ ਕੁਮਾਰ ਪੱਚੀਵਾਂ। ਸੈਨਾ ਦਾ ਮੁਖੀ ਕੌਣ ਆ? ਮਨੋਜ ਪਾਂਡੇ ਉਨੱਤੀਵਾਂ। Director General of Military Operations ਇਹ ਕੌਣ ਆ? ਮਨੋਜ ਕੁਮਾਰ ਕਤਿਆਰ। ਮਨੋਜ ਕੁਮਾਰ ਕਤਿਆਰ। ਅੱਗੇ ਖੁਫੀਆ ਤੇ ਜਾਂਚ ਸੰਸਥਾਵਾਂ ਦੇ ਅਧਿਕਾਰੀ, ਸੈਂਟਰਲ ਵਿਜੀਲੈਂਸ ਕਮਿਸ਼ਨਰ, ਜਿਹਨੂੰ ਸੀ ਵੀ ਸੀ ਵੀ ਬੋਲਦੇ ਨੇ, ਇਹ ਕੌਣ ਆ? Praveen Kumar Srivastava. Central Vigilance Commissioner Praveen Kumar Srivastava. Director C B I Subodh Kumar Jaiswal. C B I ਦੇ ਡਾਇਰੈਕਟਰ ਕੌਣ ਨੇ? Subodh Kumar Jaiswal. Chief Information Commissioner C I C Yashvardhan Kumar Sinha.
ਡਾਇਰੈਕਟਰ ਆਈਬੀ ਇਹ ਕੌਣ ਨੇ? ਤਪਨ ਕੁਮਾਰ ਡੇਕਾ। ਨਾਮ ਯਾਦ ਰੱਖਣੇ ਨੇ ਤੁਸੀਂ, ਤਪਨ ਕੁਮਾਰ ਡੇਕਾ। ਫਿਰ ਰਾਅ ਦੇ ਚੀਫ ਕੌਣ ਨੇ? ਸਾਮੰਤ ਕੁਮਾਰ ਗੋਇਲ। ਸਾਮੰਤ ਕੁਮਾਰ ਗੋਇਲ ਰਾਅ ਦੇ ਚੀਫ ਨੇ। Director General of N I A ਕੌਣ ਨੇ? Dinkar Gupta. Chief Enforcement Director E D Sanjay Kumar Mishra ਨੇ। Director General Narcotic Control Bureau ਇਹ ਕੌਣ ਨੇ? ਸਤਿਆਨਾਰਾਇਣ ਪ੍ਰਧਾਨ। ਸਤਿਆਨਾਰਾਇਣ ਪ੍ਰਧਾਨ। ਤਾਂ ਇਸ ਵੀਡੀਓ ਦੇ ਵਿੱਚ ਅਸੀਂ ਡਿਸਕਸ ਕੀਤੇ ਨੇ ਮਹੱਤਵਪੂਰਨ ਅਹੁਦੇ ਸੈਨਿਕਾਂ ਸੈਨਿਕ ਬਲਾਂ ਦੇ, ਖੁਫੀਆ ਜਾਂਚ ਸੰਸਥਾਵਾਂ ਦੇ। ਆਉਣ ਵਾਲੀ ਵੀਡੀਓ ਦੇ ਵਿੱਚ ਅਸੀਂ ਹੋਰ ਜਾਣਕਾਰੀ ਲੈ ਕੇ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ ਦੇ ਨਾਲ, ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਜ਼ਰੂਰ ਕਰੋ, ਕਮੈਂਟ ਕਰੋ ਤਾਂ ਕਿ ਮੈਨੂੰ ਵੀ ਮੋਟੀਵੇਸ਼ਨ ਮਿਲੇ। Okay, thanks.